ਸਮਾਜ ਸੇਵਾ ਦੇ ਕੰਮਾਂ ਲਈ ਹਰ ਸਮੇਂ ਤਿਆਰ ਰਹਿਣ ਵਾਲੀ ਫਗਵਾੜਾ ਤੋਂ ਮਹਿਲਾਵਾਂ ਦੀ ਸਿਰਮੌਰ ਸੰਸਥਾ ਡਿਵਾਇਨ ਏਂਜਲਸ ਵੈਲਫੇਅਰ ਕਲੱਬ ਫਗਵਾੜਾ ਵੱਲੋਂ ਇੱਕ ਹੋਰ ਸਮਾਜ ਸੇਵਾ ਦਾ ਉਪਰਾਲਾ ਕਰਦਿਆਂ ਜ਼ਰੂਰਤਮੰਦਾਂ ਦੀ ਮਦਦ ਕਰਨ ਲਈ ਇੱਕ ਸਮਾਗਮ ਦਾ ਆਯੋਜਨ ਫਗਵਾੜਾ ਵਿਖੇ ਕੀਤਾ ਗਿਆ, ਜਿਸ ਦੀ ਪ੍ਰਧਾਨਗੀ ਪ੍ਰਸਿੱਧ ਸਮਾਜ ਸੇਵਿਕਾ ਮੈਡਮ ਨਵਿਤਾ ਛਾਬੜਾ ਨੇ ਕੀਤੀ। ਇਸ ਦੌਰਾਨ ਜਿੱਥੇ ਐਸਡੀ ਪੁੱਤਰੀ ਪਾਠਸ਼ਾਲਾ ਦੀਆਂ ਜ਼ਰੂਰਤਮੰਦ ਵਿਦਿਆਰਥਣਾਂ ਨੂੰ ਸਕੂਲ ਦੀ ਫੀਸ ਦਿੱਤੀ ਗਈ, ਉੱਥੇ ਹੀ ਪਿੰਡ ਲਖਪੁਰ ਦੇ ਇੱਕ ਪਰਿਵਾਰ, ਜਿਸ ਦੇ ਮਕਾਨ ਦੀ ਛੱਤ ਕੁਝ ਮਹੀਨੇ ਪਹਿਲਾਂ ਆਏ ਹੜ੍ਹਾਂ ਦੌਰਾਨ ਡਿੱਗ ਗਈ ਸੀ, ਉਸ ਪਰਿਵਾਰ ਦੀ ਛੱਤ ਪੈਣ ਤੋਂ ਬਾਅਦ ਆਇਆ ਖਰਚਾ ਪਰਿਵਾਰ ਨੂੰ ਦਿੱਤਾ ਗਿਆ। ਇਸ ਮੌਕੇ ਪੀੜਤ ਵਿਅਕਤੀ ਅਤੇ ਵਿਦਿਆਰਥਣਾਂ ਨੇ ਕਲੱਬ ਵੱਲੋਂ ਉਹਨਾਂ ਦੀ ਮਦਦ ਕਰਨ ਲਈ ਜਿੱਥੇ ਧੰਨਵਾਦ ਕੀਤਾ, ਉੱਥੇ ਹੀ ਮੈਡਮ ਨਵਿਤਾ ਛਾਬੜਾ ਤੇ ਰਜਨੀ ਗੁਪਤਾ ਨੇ ਕਿਹਾ ਕਿ ਬੱਚਿਆਂ ਨੂੰ ਫੀਸ ਦੇਣ ਦਾ ਉਪਰਾਲਾ ਡਾਕਟਰ ਦਵਿੰਦਰ ਵੱਲੋਂ ਕੀਤਾ ਗਿਆ ਹੈ, ਜਦਕਿ ਜ਼ਰੂਰਤਮੰਦ ਵਿਅਕਤੀ ਨੂੰ ਉਸ ਦੇ ਛੱਤ ਬਣਾ ਕੇ ਦੇਣ ਦਾ ਖਰਚਾ ਸਾਰੀ ਕਲੱਬ ਵੱਲੋਂ ਮਿਲ ਕੇ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਸਮਾਜ ਸੇਵਿਕਾ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਵੱਲੋਂ ਕਹੇ ਜਾਣ ਤੋਂ ਬਾਅਦ ਹੀ ਪੀੜਤ ਪਰਿਵਾਰ ਦੇ ਮਕਾਨ ਦੀ ਛੱਤ ਤਿਆਰ ਕਰਕੇ ਦਿੱਤੀ ਗਈ ਹੈ। ਉਹਨਾਂ ਹੋਰਨਾਂ ਜ਼ਰੂਰਤਮੰਦ ਪਰਿਵਾਰਾਂ ਨੂੰ ਵੀ ਅਪੀਲ ਕੀਤੀ ਕਿ ਅਗਰ ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇ ਤਾਂ ਉਹ ਕਲੱਬ ਦੇ ਮੈਂਬਰਾਂ ਨਾਲ ਸੰਪਰਕ ਕਰ ਸਕਦੇ ਹਨ।
ਨਮਸਕਾਰ ਜੀ, ਮੈਂ ਨਵਿਤਾ ਛਾਬੜਾ, ਡਿਵਾਇਨ ਐਂਜਲ ਵੈਲਫੇਅਰ ਸੁਸਾਇਟੀ ਤੋਂ। ਪਿੱਛੇ ਜੇ ਬਾੜ ਪੀੜਤਾਂ ਲਈ ਅਸੀਂ ਕਈ ਪ੍ਰੋਜੈਕਟ ਕੀਤੇ ਸੀਗੇ। ਸਾਨੂੰ ਮੈਡਮ ਨੇ ਦੱਸਿਆ ਲੱਖਪੁਰ ਪਿੰਡ ਹੈਗਾ ਵੈ, ਉੱਥੇ ਮੈਂ ਗਈ ਦੇਖਣ, ਉਹਨਾਂ ਦੀ ਛੱਤ ਗਿਰ ਗਈ ਸੀ, ਕਾਫੀ ਬੁਰੇ ਹਾਲਾਤ ਸੀਗੇ ਘਰ ਦੇ। ਅਸੀਂ ਕਿਹਾ ਜੋ ਅਸੀਂ ਤਿਲ ਫੁੱਲ ਸੇਵਾ ਕਰ ਸਕਦੇ ਹਾਂ, ਅਸੀਂ ਆਪਣੇ ਕਲੱਬ ਵੱਲੋਂ ਕਰਾਂਗੇ। ਅਸੀਂ ਉਹਨਾਂ ਦੀ ਛੱਤ ਪਵਾਈ ਹੈ। ਮਤਲਬ ਹੁਣ ਅਸੀਂ ਬਾਰ-ਬਾਰ ਪਿੰਡ ਤਾਂ ਨਹੀਂ ਜਾ ਸਕਦੇ, ਅੱਜ ਅਸੀਂ ਉਹਨਾਂ ਨੂੰ ਛੱਤ ਪਵਾ ਕੇ ਉਹਨਾਂ ਨੂੰ ਪੇਮੈਂਟ ਹੈਂਡਓਵਰ ਕਰ ਦਿੱਤੀ ਹੈ। ਤੇ ਅਸੀਂ ਕਾਫੀ ਅੱਛੇ ਅੱਛੇ ਪ੍ਰੋਜੈਕਟ ਕਰਦੇ ਰਹਿੰਦੇ ਹਾਂ। ਅੱਜ ਸਾਡਾ ਇੱਕ ਐਜੂਕੇਸ਼ਨ ਲਈ ਵੀ ਪ੍ਰੋਜੈਕਟ ਸੀਗਾ। ਬੱਚਿਆਂ ਦੀ ਸਕੂਲ ਦੀ ਫੀਸ ਸਾਡੇ ਡਾਕਟਰ ਦਵਿੰਦਰ ਦਿੰਦੇ ਹੈਗੇ ਆ। ਅਸੀਂ ਹਰ ਸਾਲ ਬੱਚੇ ਵੀ ਅਡਾਪਟ ਕਰੀਦੇ ਆ, ਪਲੱਸ ਕਿਸੇ ਨੂੰ ਬਾੜ ਪੀੜਤਾਂ ਨੂੰ ਜਾਂ ਐਨੀ ਬਾਡੀ ਕਿਸੇ ਨੂੰ ਵੀ ਹੈਲਪ ਹੁੰਦੀ ਹੈ, ਅਸੀਂ ਹਰ ਵੇਲੇ ਤਿਆਰ ਰਹਿੰਦੇ ਹਾਂ। ਸਾਨੂੰ ਕੋਈ ਵੀ ਦੱਸ ਸਕਦਾ ਪ੍ਰੋਜੈਕਟ, ਜ਼ਰੂਰੀ ਨਹੀਂ ਕਿ ਅਸੀਂ ਕਿਸੇ ਨੂੰ ਮਤਲਬ ਕੋਈ ਵੀ ABC ਕੋਈ ਵੀ ਆਵੇ, ਪਰ ਨੀਡੀ ਹੋਵੇ, ਐਕਚੁਅਲ ਚ ਨੀਡੀ ਹੋਵੇ, ਅਸੀਂ ਉਹਨਾਂ ਦਾ ਪ੍ਰੋਜੈਕਟ ਹਮੇਸ਼ਾ ਕਰਦੇ ਹਾਂ। ਔਰ ਇੰਨੇ ਸਾਲਾਂ ਤੋਂ ਕਦੀ ਵੀ ਅਸੀਂ ਕਿਸੇ ਨੂੰ ਜਵਾਬ ਨਹੀਂ ਦਿੱਤਾ। ਅੱਗੇ ਤੋਂ ਵੀ ਜੇ ਕਿਸੇ ਨੂੰ ਜ਼ਰੂਰਤ ਹੈ ਤਾਂ ਮੋਸਟ welcome, ਆ ਕੇ ਸਾਨੂੰ ਕਹਿ ਸਕਦਾ, ਸਾਡੇ ਕਿਸੇ ਵੀ ਮੈਂਬਰ ਨੂੰ ਕਹਿ ਸਕਦਾ ਵਾ। Thank you very much ਜੀ।
ਅੱਜ ਸਾਡੇ ਕਲੱਬ ਨੇ ਇਹਨਾਂ ਗਰਲਜ਼ ਲਈ ਫੀਸ ਦਾ ਅਰੇਂਜ ਕੀਤਾ ਆ, ਜਿਹੜਾ ਕਿ ਡਾਕਟਰ ਦਵਿੰਦਰ ਵੱਲੋਂ ਹੈ। ਉਹਨਾਂ ਨੇ ਹਰ ਸਾਲ ਇਹਨਾਂ ਬੱਚਿਆਂ ਨੂੰ ਨਹੀਂ, ਹੋਰ ਬਹੁਤ ਸਾਰੇ ਬੱਚਿਆਂ ਨੂੰ ਉਹ ਫੀਸ ਦਿੰਦੇ ਹੈਗੇ ਆ ਤਾਂ ਕਿ ਲੜਕੀਆਂ ਪੜ੍ਹ ਸਕਣ। ਇਹ ਲੜਕੀਆਂ ਬਹੁਤ ਹੀ ਪੂਅਰ ਫੈਮਲੀਜ਼ ਤੋਂ ਆਉਂਦੀਆਂ ਆ, ਜਿਨ੍ਹਾਂ ਦੇ ਫਾਦਰ ਮਦਰ ਜਾਂ ਕੋਈ ਦਿਹਾੜੀ ਕਰਦੇ ਆ ਤੇ ਜਾਂ ਮਾਵਾਂ ਉਹਨਾਂ ਦੀਆਂ ਪੋਚੇ ਲਗਾਉਂਦੀਆਂ ਤੇ ਬੱਚੇ ਪੜ੍ਹ ਨਹੀਂ ਸਕਦੇ। ਇਸ ਕਰਕੇ ਇਹਨਾਂ ਬੱਚਿਆਂ ਨੂੰ ਫੀਸ ਦਿੱਤੀ ਜਾਂਦੀ ਹੈ ਤਾਂ ਕਿ ਇਹ ਬੱਚੇ ਪੜ੍ਹ ਕੇ ਆਪਣੇ ਪੈਰਾਂ ਤੇ ਖੜੇ ਹੋ ਸਕਣ।